ANTF ਸੋ so, STF ਦਾ ਇਹ ਜਗ੍ਹਾ ਲਾਉਗੀ ਉਹਨੂੰ ਰਿਪਲੇਸ ਕਰਾਂਗੇ ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ ਚਾਹੇ ਉਹ ਲਾਅ ਅਫਸਰ ਹੋਣ ਚਾਹੇ ਉਹ ਫ੍ਰੈਂਸਿਕ ਦੇ ਹੋਣ ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ ਪਹਿਲਾਂ ਇਹਨਾਂ ਦੀ ਗਿਣਤੀ 400 ਸੀ ਹੁਣ ਅਸੀਂ ਇਹਨਾਂ ਦੀ ਗਿਣਤੀ ਵਧਾ ਕੇ 800 ਕਰਾਂਗੇ ਤੇ ਆਪਣੀ ਹੋਣਗੇ ਇਹਨਾਂ ਦੇ ਇਹ ਨਹੀਂ ਹੈ ਕਿ ਉਧਰੋਂ ਉਧਰੋਂ ਲੈਣੇ ਪੈ ਰਹੇ ਆ ਫਲਾਨੇ ਥਾਣੇ ਚੋਂ ਫਲਾਨੇ ਜ਼ਿਲ੍ਹੇ ਚੋਂ ਤੇ ਉਹਦੇ ਨਾਲ ਇਹ ਹੋਊਗਾ ਕਿ ਜਿਹੜੇ 400 ਕਿਤੋਂ ਹੋਰ ਲਏ ਹੋਏ ਸੀ ਉਹ ਵੀ ਆਪੇ ਆਪਣੇ ਜ਼ਿਲ੍ਹੇ ਚਲੇ ਜਾਣਗੇ ਤਾਂ ਉਹ ਜਿਹੜੀ ਨਾਰਮਲ ਪੁਲਿਸ ਹੈ ਜਾਂ ਜਿਹੜੇ ਭਾਗ ਚੋਂ ਆਏ ਨੇ ਉਹ ਉਹ ਆਪਣਾ ਆਪਣਾ ਕੰਮ ਉੱਥੇ ਕਰਨਗੇ ਸੋ ਅੱਜ ਇੱਥੇ ਉਦਘਾਟਨ ਕੀਤਾ ਤੇ ਬਹੁਤ ਸ਼ਾਨਦਾਰ ਲੇਟੈਸਟ ਕੰਪਿਊਟਰ ਨੇ ਔਰ ਇਹਦੇ ਵਿੱਚ 90 ਲੱਖ ਰੁਪਏ ਦੀ ਲਗਤ ਆਈ ਐ ਇਸ ਥਾਣੇ ਨੂੰ ਅਪਡੇਟ ਕਰਨ ਤੇ ਤੇ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਰਾਜ ਸਰਕਾਰ ਵੱਲੋਂ ਪਹਿਲ ਕਰ ਰਹੇ ਹਾਂ ਕਿ ਐਂਟੀ ਡਰੱਗ ਹੈਲਪਲਾਈਨ ਜਿਹੜੀ ਵਟਸਐਪ ਚੈਟ ਚੈਟਬੋਟ ਜੋ ਉਹਦਾ ਉਦਘਾਟਨ ਕੀਤਾ ਗਿਆ ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ ਜਿਵੇਂ ਲਿਖਿਆ ਹੋਇਆ ਤੁਹਾਡੇ ਸਾਹਮਣੇ ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ। ਔਰ ਉਹਦਾ ਨਾਮ ਗੁਪਤ ਰੱਖਿਆ ਜਾਊ ਜੇ ਕਿਸੇ ਨੇ ਕੋਈ ਕੋਈ ਇਨਫੋਰਮੇਸ਼ਨ ਦੇਣੀ ਹੈ ਕਿ ਇੱਥੇ ਨਸ਼ਾ ਵਿਕ ਰਿਹਾ ਜਾਂ ਇੱਥੇ ਸਾਡੇ ਇਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ। ਸੋ ਉਹਦਾ ਨੰਬਰ ਹੈਗਾ 9 779 100200 97 79 100 200 ਬਕਾਇਦਾ ਤੌਰ ਤੇ ਕੰਟਰੋਲ ਰੂਮ ਬਣਾਇਆ ਗਿਆ ਜਿੱਥੇ ਮੈਸੇਜ ਆਉਣਗੇ ਉਹ ਮੈਸੇਜਾਂ ਦਾ ਜਵਾਬ ਵੀ ਦਿੱਤਾ ਜਾਊਗਾ ਸਮੱਸਿਆ ਹੱਲ ਕਰਨ ਵਾਲੀ ਇਹ ਨਾਲ ਦੀ ਨਾਲ ਜੇ ਕਾਉਂਸਲਿੰਗ ਦੀ ਲੋੜ ਪੈਂਦੀ ਹੈ ਕੋਈ ਕਾਉਂਸਲਿੰਗ ਵਾਸਤੇ ਹੈ ਕੋਈ ਕਿਸੇ ਹੋਰ ਦਿੱਕਤ ਹੈ ਕੋਈ ਉਹਨੂੰ ਆ ਰਹੀ ਹੈ ਤਾਂ ਜਿਹੜੀ ਐਨਟੀਐਫ ਹੈ ਉਹਦੀ ਹੈਲਪ ਕਰੂਗੀ ਉਹ ਕਿਸੇ ਨੇ ਓਟ ਕਲੀਨਿਕ ਜਾਣਾ ਹੈ ਕਿਸੇ ਨੇ ਹੋਰ ਦਵਾਈ ਲੈਣੀ ਹੈ ਉਹ ਹੈਲਪ ਕਰਾਂਗੇ ਅਸੀਂ ਜਿਹੜੇ ਡਰੱਗ ਐਡਿਕਸ਼ਨ ਚ ਪੈ ਗਏ ਸੀ ਉਹਨਾਂ ਨੂੰ ਇੱਕ ਪੇਸ਼ੈਂਟ ਸਮਝਦੇ ਆ ਕਿ ਉਹਨਾਂ ਨੂੰ ਹਸਪਤਾਲ ਜਾਣਾ ਚਾਹੀਦਾ ਉਹਨਾਂ ਨੂੰ ਜੇਲ੍ਹਾਂ ਚ ਨਹੀਂ ਜਾਣਾ ਚਾਹੀਦਾ ਜਿਹੜੇ ਵੇਚਦੇ ਐ ਵੱਡੀਆਂ ਮੱਛੀਆਂ ਉਹਨਾਂ ਨੂੰ ਅਸੀਂ ਬਖਸ਼ਣਾ ਨਹੀਂ ਸੋ ਪੂਰਾ ਦੇਸ਼ ਦੀ ਪਹਿਲੀ ਦੇਸ਼ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਇੱਕ ਪੂਰੀ ਜਿਹੜੀ ਇਹ ਫੋਰਸ ਹੈ ਉਹ ਇਸੇ ਕੰਮ ਵਾਸਤੇ ਬਣਾਈ ਜਾ ਰਹੀ ਹੈ ਔਰ ਹਾਈਲੀ ਟ੍ਰੇਨਡ ਨੇ ਜਿੰਨੇ ਵੀ ਸਾਡੇ ਇਸ ਟਾਸਕ ਫੋਰਸ ਦੇ ਵਿੱਚ ਕੰਮ ਕਰਨਗੇ ਔਰ 12 ਕਰੋੜ ਰੁਪਏ ਰਾ ਸਰਕਾਰ ਵੱਲੋਂ ਲੇਟੈਸਟ ਇਕੁਪਮੈਂਟ ਖਰੀਦਣ ਵਾਸਤੇ ਜਿਹੜੇ ਇੱਥੇ ਚੈਟਬੋਟ ਤੇ ਨੇ ਜਾਂ ਕਿਹੜੇ ਕੰਪਿਊਟਰ ਨੇ ਉਹਨਾਂ ਤੇ ਖਰਚਿਆ ਗਿਆ ਪੈਸਾ ਤੇ 14 ਨਵੀਆਂ Mahindra Scorpio ਗੱਡੀਆਂ ਖਰੀਦ ਕੇ ਇਹਨਾਂ ਨੂੰ ਦਿੱਤੀਆਂ ਨੇ ਪਹਿਲਾਂ ਵੀ ਪੰਜਾਬ ਪੁਲਿਸ ਕੋਲੇ ਇਸ ਵਕਤ ਦੇਸ਼ ਦੀਆਂ ਸਭ ਤੋਂ ਬੈਸਟ ਗੱਡੀਆਂ ਪੰਜਾਬ ਪੁਲਿਸ ਕੋਲੇ ਨੇ ਤੁਸੀਂ ਸੜਕਾਂ ਤੇ ਜਾਂਦੇ ਹੋਵੋਗੇ ਐਸਐਸਐਫ ਕੋਲੇ ਨਵੀਆਂ ਗੱਡੀਆਂ ਨੇ ਐਸਐਚਓਜ਼ ਕੋਲੇ ਨਵੀਆਂ ਗੱਡੀਆਂ ਨੇ ਔਰ ਲੇਟੈਸਟ ਇਕੁਪਮੈਂਟ ਉਹਨਾਂ 'ਚ ਲੱਗਿਆ ਹੋਇਆ ਕੈਮਰੇ ਲੱਗੇ ਹੋਏ ਨੇ ਤਾਂ ਜੋ ਪੰਜਾਬ ਪੁਲਿਸ ਦੇ ਵਿੱਚ 10000 ਅਸਾਮੀਆਂ ਦੀ ਵੀ ਨਵੀਆਂ ਦੀ ਤਜਵੀਜ਼ ਹੈ ਤਾਂ ਕਿਉਂਕਿ ਕਾਫੀ ਦੇਰ ਤੋਂ ਲਗਭਗ 2001 ਜਾਂ 2 ਤੋਂ ਨਫਰੀ ਉਹ ਨਹੀਂ ਚੱਲੀ ਆ ਰਹੀ ਹੈ ਪਾਪੂਲੇਸ਼ਨ ਵਧ ਗਈ ਕ੍ਰਾਈਮ ਜਿਹੜੇ ਨੇ ਕ੍ਰਿਮੀਨਲ ਨੇ ਲੇਟੈਸਟ ਉਹਨਾਂ ਕੋਲੇ ਡਰੋਨ ਆ ਗਏ ਵੀ ਆ ਗਏ ਤੂੰ ਸਾਨੂੰ ਉਹਦੇ ਬਾਅਦ ਉਹਦਾ ਮੁਕਾਬਲਾ ਕਰਨ ਲਈ ਉਹਨਾਂ ਤੋਂ ਵੀ ਜ਼ਿਆਦਾ ਲੈਸ ਹੋਣਾ ਪਊਗਾ ਲੇਟੈਸਟ ਟੈਕਨੋਲੋਜੀ ਨਾਲ ਸੋ ਮੈਂ ਇਸ ਗੱਲ ਦੀ ਪੰਜਾਬ ਪੁਲਿਸ ਨੂੰ ਬਧਾਈ ਵੀ ਦਿਨਾਂ ਕਿ ਉਹਨਾਂ ਨੇ ਪਿਛਲੇ ਸਮੇਂ ਦੌਰਾਨ ਬਹੁਤ ਵੱਡੀਆਂ-ਵੱਡੀਆਂ ਮੱਛੀਆਂ ਵੀ ਫੜੀਆਂ ਹੈ ਜੋ ਡਰੱਗ ਨਾਲ ਸੰਬੰਧਤ ਸੀ ਉਹਨਾਂ ਦੀਆਂ ਜ਼ਮੀਨਾਂ ਵੀ ਅਟੈਚ ਕੀਤੀਆਂ ਪ੍ਰਾਪਰਟੀਜ਼ ਅਟੈਚ ਕੀਤੀਆਂ ਬਹੁਤ ਸਾਰੇ ਮਾਮਲੇ ਵਿਦਨ 24 ਆਵਰ ਸੁਲਝਾ ਲਏ ਗਏ ਜਿਵੇਂ ਖੰਨੇ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਬੇਦਬੀ ਹੋਈ ਉਹ 24 ਘੰਟੇ 40 ਘੰਟੇ ਦੇ ਵਿੱਚ ਵਿੱਚ ਉਹ ਫਰਲੇ ਗਏ ਤੇ ਉਹ ਸੰਗਠਨ ਜਿਹੜੇ ਸੀਗੇ ਜਿਹੜੇ ਆਸਥਾ ਰੱਖਣ ਵਾਲੋਂ ਮੈਨੂੰ ਧੰਨਵਾਦ ਵੀ ਕਹਿ ਕੇ ਗਏ ਫਿਰ ਅੰਮ੍ਰਿਤਸਰ ਦੇ ਵਿੱਚ ਇੱਕ ਐਨਆਰਆਈ ਦੇ ਕਰੇ ਅਟੈਕ ਹੋਇਆ ਚਲੋ ਹੈਗਾ ਤਾਂ ਪਰਿਵਾਰਕ ਝਗੜਾ ਸੀ ਪਰ ਫਿਰ ਵੀ ਬੰਦੇ ਹਿਮਾਚਲ ਤੋਂ ਟ੍ਰੇਸ ਕਰਕੇ ਲਿਆਂਦੇ ਔਰ ਜੇ ਅੰਦਰ ਨੇ ਸੋ ਲਾਅ ਐਂਡ ਆਰਡਰ ਦੇ ਵਿੱਚ ਅਸੀਂ ਕੋਈ ਢਿੱਲ ਨਹੀਂ ਜਿਹੜੀ ਹੈ ਦਿੰਦੇ ਤੇ ਨਾ ਹੀ ਕਿਸੇ ਨੂੰ ਬਖਸ਼ਿਆ ਜਾਂਦਾ ਕਿਉਂਕਿ ਸਵਾ ਤਿੰਨ ਸਾਢੇ ਤਿੰਨ ਕਰੋੜ ਲੋਕਾਂ ਦਾ ਇਹ ਇੱਕ ਗੁਲਦਸਤਾ ਹੈ ਪੰਜਾਬ ਸਾਡਾ ਸੋ ਸਾਰਿਆਂ ਦੇ ਜਾਨਵਾਲ ਦੀ ਰਾਖੀ ਕਰਨਾ ਸਾਡਾ ਗਵਰਨਮੈਂਟ ਦਾ ਫਰਜ਼ ਵੀ ਬਣਦਾ ਹੈ ਔਰ ਅਸੀਂ ਕਰ ਵੀ ਰਹੇ ਹਾਂ ਔਰ ਜਦੋਂ ਕਿਤੇ ਸਾਨੂੰ ਇਹ ਪਤਾ ਲੱਗਦਾ ਹੈ ਕਿ ਇੱਥੇ ਕੋਈ ਸ਼ੱਕੀ ਬੰਦੇ ਜਿਵੇਂ ਕਿਉਂਕਿ ਨਾਲ-ਨਾਲ ਸਾਨੂੰ ਬਾਰਡਰ ਸਟੇਟ ਹੈ ਨਾਲ-ਨਾਲ ਸਾਨੂੰ ਬਾਰਡਰ ਦੇ ਵਿੱਚ ਤੇ ਵੀ ਨਿਗਰਾਨੀ ਰੱਖਣਾ ਪੈਂਦਾ ਹੈ ਕਿ ਕੋਈ ਡਰੋਨ ਆ ਗਿਆ ਆ ਕਿ ਕੋਈ ਸ਼ੱਕੀ ਬੰਦੇ ਦੇਖੇ ਗਏ ਕਿਤੇ ਪਠਾਨਕੋਟ ਜਾਂ ਤਾਂ ਅਸੀਂ ਮਿਲ ਕੇ ਚੱਲਦੇ ਹਾਂ ਗੁਨਾਹਨਾ ਦੇਸ਼ ਦੀ ਰੱਖਿਆ ਵੀ ਅਸੀਂ ਕਰ ਰਹੇ ਹਾਂ 532 ਕਿਲੋਮੀਟਰ ਸਾਡਾ ਬਾਰਡਰ ਹੈ ਜਿਹੜਾ ਪਾਕਿਸਤਾਨ ਨਾਲ ਲੱਗਦਾ ਜਿੱਥੋਂ ਕਿ ਸ਼ਰਾਰਤਾਂ ਹੁੰਦੀਆਂ ਹੀ ਰਹਿੰਦੀਆਂ ਨੇ ਉੱਧਲੇ ਪਾਸਿਓ ਸੋ 10 ਕਰੋੜ ਦਾ ਜਿਹੜਾ ਫੰਡ ਹੈ ਇਹ ਕਾਡਾ ਤੋਂ ਕਾਡਾ ਫੰਡ ਹੈ ਜੀ ਉਹ ਵੀ ਇਹਨਾਂ ਨੂੰ ਮਿਲੂਗਾ ਮਨ ਪੈਸੇ ਬਖੋ ਅਸੀਂ ਨਹੀਂ ਇਤੋਂ ਦੇ ਕਿ ਕੋਈ ਪੈਸੇ ਬਖੋ ਪੰਜਾਬ ਪੁਰਸ ਕੋਲੇ ਕੋਈ ਅਹਜਾ ਇਕੁਪਮੈਂਟ ਨਾ ਹੋਣ ਕਿ ਕ੍ਰਿਮੀਨਲ ਜਾਂ ਜਿਹੜੇ ਤਸਕਰ ਨੇ ਉਹ ਉਹਨਾਂ ਦੀ ਨਜ਼ਰਾਂ ਤੋਂ ਬਚ ਕੇ ਲੰਘ ਜਾਣ ਜਾਂ ਕੋਈ ਸੋ ਐਸੇ ਬਿਲਡਿੰਗ 'ਚ ਜਿਹੜੇ ਕੈਮਰੇ ਲੱਗਣਗੇ ਮੋਹਾਲੀ ਦੇ ਵਿੱਚ ਪੂਰੀ ਮੋਹਾਲੀ 'ਚ ਤੇ ਹਰ ਇੱਕ ਐਗਜ਼ਿਟ ਪੁਆਇੰਟ ਤੇ ਹਰ ਇੱਕ ਥਾਂ ਤੇ ਉਹ ਉਹਦਾ ਜਿਹੜਾ ਕੰਟਰੋਲ ਰੂਮ ਹੈ ਉਹ ਵੀ ਇੱਥੇ ਹੀ ਬਣੂਗਾ ਤਾਂ ਤੁਸੀਂ ਅੰਦਰ ਜਾ ਕੇ ਦੇਖ ਵੀ ਸਕਦੇ ਹੋ ਕਿਸ ਤਰ੍ਹਾਂ ਅਸੀਂ ਹਾਈਲੀ ਪ੍ਰੋਫੈਸ਼ਨਲ ਆਫਿਸ ਬਣਾਏ ਨੇ ਸੋ ਮੈਂ ਇਸ ਲਈ ਡੀਜੀਪੀ ਸਾਹਿਬ ਨੂੰ ਵਧਾਈ ਵੀ ਦੇਣਾ ਤੇ ਕਹਿੰਨਾ ਕਿ ਕਮੈਂਟ ਲਈ ਤੁਸੀਂ ਜੋ ਬੋਲੋ ਜੀ ਸਰ ਦੇ ਮਾਰਗਦਰਸ਼ਨ ਸਰ ਨੇ ਸਾਰੀ ਸੀਐਮ ਸਾਹਿਬ ਨੇ ਸਾਰੀ ਗੱਲਾਂ ਕਹਤੀਆਂ ਇਹ ਇੱਕ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਸੀ ਇੱਕ ਨਵੀਂ ਫੋਰਸ ਪਾਈ ਗਈ ਹੈ ਜਿਸ ਨੂੰ ਡਰੱਗ ਟ੍ਰਾਫਿਕਿੰਗ ਨੂੰ ਕੰਬੈਟ ਕਰਨ ਦੇ ਵਿੱਚ ਕੋਆਰਡੀਨੇਟਿੰਗ ਏਜੰਸੀ ਦੇ ਤੌਰ ਤੇ ਕੰਮ ਕਰੇਗੀ ਇਸ ਨੂੰ ਸੋਫਿਸਟੀਕੇਟਿਡ ਸੌਫਟਵੇਅਰ ਤੇ ਇਕਵਿਪਮੈਂਟਸ ਤੋਂ ਲੈਸ ਕੀਤਾ ਜਾ ਰਿਹਾ ਹੈ ਵੇ 12 ਕਰੋੜ ਦੇ ਫੰਡਿੰਗ ਨਾਲ ਇੱਕ ਇੰਟੈਲੀਜੈਂਸ ਯੂਨਿਟ ਬਣਾਈ ਜਾ ਰਹੀ ਹੈਗੀ ਤੇ ਇਹਦੀ ਅਲੱਗ ਫੋਰੈਂਸਿਕ ਯੂਨਿਟ ਹੋਊਗੀ ਲੀਗਲ ਯੂਨਿਟ ਹੋਊਗੀ ਤੇ ਪੰਜਾਬ ਪੁਲਿਸ ਇਸ ਕਮਿਟਿਡ ਅੰਡਰ ਦ ਲੀਡਰਸ਼ਿਪ ਆਫ ਚੀਫ ਮਿਨਿਸਟਰ ਸਾਹਿਬ ਟੂ ਇਰਾਡੀਕੇਟ ਦ ਡਰਗ ਬੈਰਸ ਥੈਂਕ ਯੂ ਜੀ ਕੋਈ ਸਵਾਲ ਤੁਹਾਡੇ ਹੋਗੇ ਤੁਹਾਨੂੰ ਦੱਸ ਦਿਓ ਬਿਲਕੁਲ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ ਉਹ ਵੀਡੀਓ ਭੇਜ ਸਕਦੇ ਨੇ ਜਾਂ ਕੋਈ ਲੋਕੇਸ਼ਨ ਭੇਜ ਸਕਦੇ ਨੇ ਇਮੀਡੀਏਟਲੀ ਇੱਥੋਂ ਜਿਹੜੇ ਆਰਡਰ ਜਾਣਗੇ ਉਹ ਜਿਸ ਇਲਾਕੇ ਦਾ ਹੈ ਤੇ ਉੱਥੇ ਕਾਰਵਾਈ ਹੋਊਗੀ ਤਾਂ ਕਿ ਲੋਕਾਂ ਦਾ ਤੇ ਜਿਹੜਾ ਟਾਸਕ ਫੋਰਸ ਦਾ ਆਪਸ ਚ ਜਿਹੜਾ ਮੇਲਜੋਲ ਬਣਿਆ ਰਹੇ ਕਿਉਂਕਿ ਇਸ ਸਮਾਜਿਕ ਬਹੁਤ ਵੱਡੀ ਸਮਾਜਿਕ ਸਮੱਸਿਆ ਹੈ ਲੋਕਾਂ ਨੂੰ ਪਤਾ ਹੁੰਦਾ ਕਿ ਕੌਣ ਕੌਣ ਕਿੱਥੇ ਕਿੱਥੇ ਕੀ ਕੀ ਹੋ ਰਿਹਾ ਹੈ ਤਾਂ ਜੇ ਪੁਲਿਸ ਨੂੰ ਲੋਕਾਂ ਤੋਂ ਫਰਸਟ ਹੈਂਡ ਇਨਫੋਰਮੇਸ਼ਨ ਆ ਜੇ ਤਾਂ ਉਸ ਇਲਾਕੇ ਦੇ ਵਿੱਚ ਫਿਰ ਡਰ ਪੈਦਾ ਹੁੰਦਾ ਕਿ ਹਾਂਜੀ ਇੱਥੇ ਤਾਂ ਮਤਲਬ ਡਰੱਗ ਵੇਚਣੀ ਜਾਂ ਕੋਈ ਹੋਰ ਇਹ ਖਤਰਾ ਹੈ ਇੱਥੇ ਇੱਥੇ ਨਹੀਂ ਜਾ ਸਕਦੇ ਸਖਤ ਤੋਂ ਸਖਤ ਸਜ਼ਾ ਵੀ ਨਾਲ ਔਰ ਨਾਲ ਹਰ ਇੱਕ ਥਾਣੇ 'ਚ ਅਸੀਂ ਇੱਕ ਲਾਅ ਅਫਸਰ ਵੀ ਦਿੱਤਾ ਹੈ ਤਾਂ ਕਿ ਜਿਹੜਾ ਅਦਾਲਤੀ ਲੈਂਗੁਏਜ ਹੁੰਦੀ ਹੈ ਜਿਹੜੀ ਭਾਸ਼ਾ ਉਹਦੇ ਵਿੱਚ ਐਫ ਆਈ ਆਰ ਹੋ ਸਕੇ ਤਾਂ ਕਿ ਅੱਗੇ ਜਾ ਕੇ ਉਹਨੂੰ ਸਜ਼ਾ ਤੱਕ ਲੈ ਕੇ ਜਾਈਏ ਇਹ ਨਾ ਹੋਵੇ ਕਿ ਪਹਿਲਾਂ ਕੀ ਹੁੰਦਾ ਸੀਗਾ ਕਿ ਆਮ ਹਾਲਦਾਰ ਜਿਹੜੇ ਉਹ ਲਿਖ ਦਿੰਦੇ ਸੀਗੇ ਤੇ ਪਰ ਕਈ ਵਾਰੀ ਕੋਰਟਾਂ 'ਚ ਉਹ ਐਫ ਆਈ ਆਰ ਟਿਕਦੀ ਨਹੀਂ ਸੀ ਤਾਂ ਅਸੀਂ ਹੁਣ ਹਰ ਇੱਕ ਐਫ ਆਈ ਆਰ ਦੇ ਨਾਲ ਇੱਕ ਜਿਹੜਾ ਲਾਅ ਅਫੀਸਰ ਜਿਹੜਾ ਡਿਸਟ੍ਰਿਕਟ ਟਰਨੀ ਉਹ ਦਿੱਤੇ ਹੋਏ ਨੇ ਤਾਂ ਕਿ ਲੈਂਗੁਏਜ ਜਿਹੜੀ ਅਦਾਲਤੀ ਉਹ ਵੀ ਠੀਕ ਹੋਵੇ ਤੇ ਸਹੀ ਇਨਫਰਮੇਸ਼ਨ ਲਿਖੀ ਜਾਵੇ ਛੋਟੇ ਜਿਹੇ ਬੇਨਤੀ ਬਿਆ ਕਰਨਾ ਚਾਹੁੰਦਾ ਸੀ ਇਹ ਸੀਐਮ ਸਾਹਿਬ ਦਾ ਆਈਡੀਆ ਸੀਗਾ ਤਕਰੀਬਨ 6 ਮਹੀਨੇ ਪਹਿਲੇ ਜਦੋਂ ਸੀਐਮ ਸਾਹਿਬ ਨੇ ਹਾਈ ਲੈਵਲ ਰਿਵਿਊ ਕੀਤਾ ਸੀਗਾ ਤੇ ਸੀਐਮ ਸਾਹਿਬ ਦਾ ਥਿਊ ਸੀਗਾ ਕਿ ਲੋਕਾਂ ਦੇ ਵਿੱਚ ਤੇ ਪੁਲਿਸ ਦੇ ਵਿੱਚ ਇੱਕ ਫਰਕ ਹੈ ਤੇ ਇਸ ਇਸ ਤਰੀਕੇ ਨਾਲ ਜਵੇਂ ਸਵਾਲ ਉਠਿਆ ਕਿ ਇਹ ਸੂਚਨਾ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਊਗਾ ਇਹ ਉਸ ਫਰਕ ਨੂੰ ਇਹ ਸੀਐਮ ਸਾਹਿਬ ਦਾ ਵਿਜਨ ਹੈ ਕਿ ਲੋਕੀ ਡਾਇਰੈਕਟ ਇਨਫੋਰਮੇਸ਼ਨ ਦੇ ਸਕਣਗੇ ਜਿਸ ਤੇ ਫੌਰੀ ਤੌਰ ਤੇ ਕਾਰਵਾਈ ਹੋਊਗੀ ਤੇ ਫੀਡਬੈਕ ਵੀ ਦਿੱਤੀ ਜਾਊਗੀ ਤੇ ਅਧਿਕਾਰੀ ਵੀ ਫਾਇਦਾ ਕਿਹੜੇ ਕਿਹੜੇ ਅਧਿਕਾਰੀ 850 ਦੀ ਫੋਰਸ 800 ਬੰਦੇ ਦੀ ਫੋਰਸ ਹੋਊਗੀ 403 ਨੇ ਗੋਲ ਹੁਣ ਸੀਗੇ ਪਰ ਜਿਹੜੀ ਅਸੀਂ ਨਵੀਂ ਕਰਨੀ ਹੈ ਤਜ਼ਵੀਜ਼ ਹੈ ਉਹ ਚੋ 800 ਬੰਦੇ ਇਸ ਫੋਰਸ ਕੋ ਡਬਲ ਹੋ ਜਾਣਗੇ ਜਿੰਨੇ ਅੱਜ ਨੇ ਤੇ ਉਹ ਤੋਂ ਬਾਅਦ ਇਹਨਾਂ ਦਾ ਹੈੱਡ ਕੌਨ ਹੋਊਗਾ ਜ਼ਿਲ੍ਹਿਆਂ ਨੂੰ ਕੌਣ ਹੈੱਡ ਕਰੂਗਾ ਸਾਰਾ ਨਹੀਂ ਨਾਮ ਤਾਂ ਬਿਲਕੁਲ ਨਹੀਂ ਆਉਣਾ ਇਹ ਤਾਂ ਇਹ ਤਾਂ ਸਾਡੀ ਗਰੰਟੀ ਹੈ ਪਰ ਕਈ ਵਾਰੀ ਨਾ ਇਦਾਂ ਵੀ ਹੋਇਆ ਕਿ ਕਿਉਂਕਿ ਕਾਨੂੰਨ ਇਸ ਤਰ੍ਹਾਂ ਦਾ ਹੈ ਤੇ ਉਹਨੂੰ ਵੀ ਅਸੀਂ ਗ੍ਰਹਿ ਮੰਤਰਾਲੇ ਨਾਲ ਵੀ ਇਹ ਸਵਾਲ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਸਖਤ ਕਰੋ ਕਿ ਲੋਕ ਕਈ ਵਾਰੀ ਫੜ ਲੈਂਦੇ ਆ ਨਸ਼ਾ ਤਸਕਰ ਉਹਨੂੰ ਥਾਣੇ ਛੱਡ ਕੇ ਆਉਂਦੇ ਆ ਕਈ ਵਾਰੀ ਲੋਕ ਬਾਅਦ ਚ ਪਹੁੰਚਦੇ ਆ ਉਹ ਬੰਦੇ ਨੂੰ ਥਾਣੇ ਚ ਜਮਾਨਤ ਮਿਲ ਜਾਂਦੀ ਉਹ ਪਹਿਲਾਂ ਆ ਜਾਂਦਾ ਫਿਰ ਲੋਕਾਂ ਦਾ ਯਕੀਨੀ ਨਹੀਂ ਰਹਿੰਦਾ ਵੀ ਕੀ ਅਥੋ ਇਹਦੇ ਵਿੱਚ ਵੀ ਅਸੀਂ ਸੋਧ ਬਾਰੇ ਗ੍ਰਹਿ ਮੰਤਰਾਲੇ ਨਾਲ ਗੱਲ ਕਰ ਰਹੇ ਆ ਕਿ ਸਾਰੇ ਦੇਸ਼ ਵਾਸਤੇ ਇਹ ਕਰੋ ਕਿ ਜਿਹੜਾ ਬੰਦਾ ਇੱਕ ਵਾਰੀ ਫੜਿਆ ਗਿਆ ਲੋਕਾਂ ਨੂੰ ਉਹਦੇ ਚ ਉਹਦੇ ਕੋਲੋਂ ਬਰਾਮਦ ਵੀ ਹੋ ਗਈ ਤੇ ਲੋਕਾਂ ਦੀ ਇਨਫੋਰਮੇਸ਼ਨ ਹਮੇਸ਼ਾ ਰਿਐਲਿਟੀ ਰਿਐਲਿਟੀ ਹੁੰਦੀ ਹੈ ਇਹ ਵੀ ਨਹੀਂ ਕਹਾਂਗਾ ਰਿਐਲਿਟੀ ਦੇ ਨੇੜੇ ਹੁੰਦੀ ਹੈ ਰਿਐਲਿਟੀ ਹੁੰਦੀ ਹੈ ਸੋ ਅਸੀਂ ਇਸ ਕਰਕੇ ਪਬਲਿਕ ਨੂੰ ਵੀ ਵਿਚ ਨਾਲ ਇਨਵੋਲਵ ਕਰਾਂਗੇ ਪਲੱਸ ਜਿਹੜੇ ਪਿੰਡ ਕਈ ਬਹੁਤ ਸਾਰੇ ਅਜਿਹੇ ਪਿੰਡ ਨੇ ਮੇਰੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਆਪਣੇ ਆਪ ਨੂੰ ਨਸ਼ਾ ਰਹਿਤ ਪਿੰਡ ਡਰਗ ਰਹਿਤ ਪਿੰਡ ਕੋਸ਼ਿਸ਼ ਕਰ ਦਿੰਦੇ ਨੇ ਤੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਉਹ ਪੁਲਿਸ ਦੇ ਸਹਿਯੋਗ ਨਾਲ ਚੱਲਦੇ ਨੇ ਤਾਂ ਉਹਨਾਂ ਪਿੰਡਾਂ ਨੂੰ ਅਸੀਂ ਤਰੱਕੀ ਵਾਸਤੇ ਕੋਈ ਕੋਈ ਸਕੂਲ ਚਾਹੀਦਾ ਸਟੇਡੀਅਮ ਚਾਹੀਦੇ ਤਾਂ ਕਿ ਬੱਚੇ ਖੇਡਣ ਕਿਤੇ ਲੱਗਣ ਇਧਰ ਉਧਰ ਉਹਨਾਂ ਦਾ ਧਿਆਨ ਬੁਰੀ ਸੰਗਤ ਵੱਲੋਂ ਹਟੇ ਉਹ ਵੀ ਅਸੀਂ ਕਰਾਂਗੇ ਸੋ ਨਾਲ ਖੇਡਾਂ ਬਤਨ ਪੰਜਾਬ ਦੀਆਂ ਜਿਵੇਂ ਕੱਲ ਤੋਂ ਸ਼ੁਰੂ ਹੋ ਰਹੀਆਂ ਨੇ ਸੰਗਰੂਰ ਤੋਂ ਤੇ ਕਈ ਲੱਖ ਬੱਚੇ ਜਿਹੜੇ ਨੇ ਵੱਖ-ਵੱਖ ਉਮਰ ਦੇ ਉਹ ਗਰਾਊਂਡਾਂ 'ਚ ਹੋਣਗੇ ਸਰੀਰ ਨਾਲ ਪਿਆਰ ਹੋਊਗਾ ਭਰਤੀਆਂ ਹੋ ਰਹੀਆਂ ਹਰ ਸਾਲ ਪੁਲਿਸ ਦੇ ਵਿੱਚ ਨੌਕਰੀਆਂ ਮਿਲ ਰਹੀਆਂ ਨੇ ਇਸ ਵਾਰ ਐਡਮਿਸ਼ਨਾਂ ਦਾ ਤੁਸੀਂ ਜੇ ਚੈੱਕ ਕਰੋ ਇਸ ਵਾਰ ਪੰਜਾਬ ਦੇ ਕਾਲਜਾਂ ਯੂਨੀਵਰਸਿਟੀਆਂ 'ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ ਪਹਿਲਾਂ ਜਿਹੜੇ ਕਾਲਜ ਤੇ 33% ਸਿਰਫ ਐਡਮਿਸ਼ਨ ਹੁੰਦੀ ਸੀ ਅੱਜ ਉਹ ਕਹਿੰਦੇ ਜੀ ਸਾਡੇ ਕੋਲ ਸੀਟੀਆਂ ਨਹੀਂ ਹੁਣ ਇੰਨੇ ਜ਼ਿਆਦਾ ਸਾਡੇ ਕੋਲ ਬੱਚੇ ਆ ਰਹੇ ਨੇ ਉਹ ਵਧੀਆ ਗੱਲ ਹੈ ਰੌਣਕਾਂ ਮੁੜੀਆਂ ਆ ਪੰਜਾਬ ਦੇ ਕਾਲਜਾਂ ਚ ਪੰਜਾਬ ਦੇ ਯੂਨੀਵਰਸਿਟੀਆਂ ਚ ਔਰ ਬੱਚੇ ਪੜ ਰਹੇ ਨੇ ਤਾਂ ਉਹਨੂੰ ਨਾਲ ਨਾਲ ਨੌਕਰੀਆਂ ਵੀ ਮਿਲ ਰਹੀਆਂ ਨੇ ਸੋ ਸਾਡੇ ਲਈ ਬਹੁਤ ਅੱਛੀ ਗੱਲ ਹੈ ਕਿ ਐਡਮਿਸ਼ਨਾਂ ਦਾ ਬੂਮ ਹੈ ਤੇ ਕੋਈ ਵੀ ਕਾਲਜ ਇਹੋ ਜਿਹਾ ਨਹੀਂ ਹੁਣ ਸਾਡੇ ਕੋਲੇ ਮਤਲਬ ਸਰਕਾਰੀ ਵੀ ਤੇ ਪ੍ਰਾਈਵੇਟ ਦੀ ਐਡਮਿਸ਼ਨ ਦਵਾਉਣ ਗਿਆ ਸ਼ਿਫਾਰਸ਼ਾ ਵਾਸਤੇ ਫੋਨ ਆਉਂਦੇ ਨੇ ਅਸੀਂ ਕਹਿੰਦੇ ਜੀ ਮੈ ਇਹ ਤਾਂ ਮੈਰਿਟ ਦੇ ਆਧਾਰ ਤੇ ਹੋਊਗਾ ਸੋ ਬੜਾ ਅੱਛੇ ਤਰੀਕੇ ਨਾਲ ਜੇ ਬੱਚੇ ਪੜ੍ਹਾਈ ਵੱਲ ਜਾ ਰਹੇ ਨੇ ਤੇ ਪੜ੍ਹਾਈ ਦਾ ਉਹਨਾਂ ਨੂੰ ਉਹਨਾਂ ਦੀ ਸਰਟੀਫਿਕੇਟ ਮੁਤਾਬਕ ਇੱਥੇ ਮੁੱਲ ਵੀ ਪਵੇ ਨੌਕਰੀ ਮਿਲੇ ਤਾਂ ਆਹ ਜਿਹੜੀਆਂ ਬੁਰੀਆਂ ਸੰਗਤਾਂ ਨੇ ਇਹਨਾਂ ਤੋਂ ਬਚਾਂਗੇ ਪਿਛਲੇ ਸਮੇਂ ਦੇ ਵਿੱਚ ਪੜ੍ਹੇ ਵੀ ਜਾਂਦੇ ਆ ਵੱਡੀ ਕਮਾਈ ਵੀ ਹੁੰਦੀ ਆ ਤੇ ਪਿਛਲੇ ਸਮੇਂ ਦੇ ਵਿੱਚ ਆ ਉਹਦੇ ਸਿੰਪਲ ਇੰਸ਼ੂਅਰੈਂਸ ਕਲੇਮ ਤੇ ਆਉਂਦੇ ਨੇ ਉਹਦੇ ਬਾਰੇ ਕੀ ਤੇ ਪੂਰਾ ਪ੍ਰੋਪਰ ਐਸਬਾਟ ਫਰੈਂਸਿਕ ਯੂਨਿਟ ਬਣਾਇਆ ਪੂਰਾ ਤਾਂ ਕਿ ਕੋਈ ਇਸ ਤਰ੍ਹਾਂ ਦਾ ਉਹਦੇ ਵਿੱਚ ਨਾ ਹੋਵੇ ਸ਼ਪਾਰਸ਼ ਜੱਲੇ ਕੋਈ ਕੋਈ ਨਾ ਇਹ ਇਸ ਤਰ੍ਹਾਂ ਦਾ ਹੋਵੇ ਕਿ ਫੜਿਆ ਤਾਂ ਗਏ ਸੀ ਪਰ ਵੱਜ ਜਮਾਨਤ ਹੋ ਗਈ ਹੈ ਨਾ ਤੇ ਜਿਹੜਾ ਫੜਦੇ ਸੀ ਨਸ਼ਾ ਉਹਨੂੰ ਅਸੀਂ ਡਿਸਟロイ ਕਰਨ ਦਾ ਵੀ ਹਰ ਫੈਸਲਾ ਹੈ ਹਰ 2-3 ਮਹੀਨਿਆਂ ਬਾਅਦ ਜੋ ਫੜਿਆ ਹੋਇਆ ਉਹਨੂੰ ਪਬਲਿਕ ਦੇ ਸਾਹਮਣੇ ਡਿਸਟロイ ਕਰੋ ਠੀਕ ਹੈ ਨਾ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀ ਅਟੈਚ ਕਰਦੇ ਹਾਂ ਤਾਂ ਫਿਰ ਸਭ ਤੋਂ ਪਹਿਲਾਂ ਆਰਥਿਕਤਾ ਦੀ ਛੱਟ ਜਿਹੜੀ ਉਹ ਤੋਂ ਵੱਧਦੀ ਹੈ ਤੋਂ ਅਸੀਂ ਕਰ ਰਹੇ ਹਾਂ ਜਿਸ ਦੇ ਵਿੱਚ ਪੋਲੀਟਿਸ਼ੀਅਨ ਡਰੈਫਟ ਕਰ ਤੇ ਪਿੱਛਾ ਪੁਰਾਣੀ ਗੀਟਾ ਦਾ ਇੱਕ ਨੈਕਸਟ ਚੱਲਿਆ ਦੇਖੋ ਬਿਲਕੁਲ ਦੇਖੋ ਗੱਲ ਇਹ ਹੈ ਜਦੋਂ ਪੋਲਿਟਿਸ਼ੀਨਰਾਂ ਦਾ ਤੇ ਸਮਗਲਰਾਂ ਦਾ ਆਪਸ ਵਿੱਚ ਨੈਕਸਸ ਬਣ ਗਿਆ ਤਾਂ ਉਹ ਤਾਂ ਹੁਣ ਜਿਹੜੇ ਜਿਨ੍ਹਾਂ ਦੇ ਹੈਗੇ ਸੀ ਸਬੰਧ ਉਹ ਤਾਂ ਲੋਕਾਂ ਨਹੀਂ ਹਰਾਤੇ ਉਹ ਤਾਂ ਲੋਕਾਂ ਨਹੀਂ ਨੈਕਸਸ ਤੋੜਦਾ ਠੀਕ ਹੈ ਨਾ ਤੇ ਸਾਡੇ ਆਮਾਦੀ ਪਾਰਟੀ ਦੀ ਸਰਕਾਰ ਵੱਲੋਂ ਸਾਡੀ ਇਹ ਗਾਰੰਟੀ ਹੈ ਕਿ ਸਾਡ ਹੁਣ ਉਹਨਾਂ ਨੂੰ ਨਾ ਜਿਹੜੀ ਸਿਆਸੀ ਪਨਾਹ ਮਿਲਣੋਂ हट ਗਈ ਪਹਿਲਾਂ ਮਨੂੰ ਬਹੁਤ ਸਿਆਸੀ ਪਨਾਹ ਮਿਲਦੀ ਸੀ ਕੋਈ ਨਹੀਂ ਚੱਕਦੇ ਫੜੇ ਤੈਨੂੰ ਕੁਝ ਨਹੀਂ ਹੋਣ ਦਿੰਦੇ ਸੋ ਉਹ ਉਹ ਜਿਹੜੀਆਂ ਜ਼ਮਾਨਾ ਬਦਲ ਗਿਆ ਅਸੀਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ ਪੰਜਾਬ ਨੂੰ ਤੰਦਰੁਸਤ ਪੰਜਾਬ ਬਣਾਉਣਾ ਚਾਹੁੰਦੇ ਆ ਔਰ ਪੰਜਾਬ ਦੇ ਬੱਚੇ ਕਿਹੜੀ ਕਿਹੜੇ ਕਿਹੜਾ ਫੀਲਡ ਹੈ ਜਿਹਦੇ ਚ ਪੰਜਾਬ ਦੇ ਬੱਚੇ ਅਚੀਵ ਨਹੀਂ ਕਰਦੇ ਹੁਣੇ ਹੁਣੇ ਤੁਸੀਂ ਉੱਥੇ ਹੈਗੇ ਸੀ ਨਾਲ ਤੁਸੀਂ ਹਾਕੀ ਦੇ ਵਿੱਚ 11 ਚੋਂ 10 ਪਲੇਅਰ ਪੰਜਾਬ ਦੇ ਆ ਜਿਹੜੇ ਇਸ ਵਕਤ ਬ੍ਰੌਂਜ਼ ਲੈ ਕੇ ਆਏ ਆ ਸਾਡੇ 19 ਪਲੇਅਰ ਗਏ ਸੀਗੇ 올림픽 ਚ ਔਰ ਜਿਹੜੇ 10 ਪਲੇਅਰ ਨੇ ਉਹਨਾਂ ਚੋਂ 4 ਤੋਂ 5 ਪਲੇਅਰ ਤਾਂ ਮਾਜੇ ਚੋਂ ਨੇ ਜਿੱਥੇ ਆਪਾਂ ਕਹਿੰਦੇ ਕਿ ਨਸ਼ਾ ਸਭ ਤੋਂ ਵੱਧ ਵਿਗਦਾ ਹੈ ਪੰਜ ਹਾਕੀ ਦੇ ਪਲੇਅਰ ਕੈਪਟਨ ਵੀ ਆਪਣਾ ਮਾਝੇ ਚੋਂ ਹੈ ਸੋ ਅਸੀਂ ਬਹੁਤ ਜ਼ਿਆਦਾ ਆਪਣੇ ਸੱਚੇ ਦਿਲੋਂ ਇਸ ਧਰਤੀ ਨੂੰ ਪਿਆਰ ਕਰਨ ਵਾਲੇ ਲੋਕਾਂ ਔਰ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਧਰਤੀ ਸ਼ੀਦਾ ਦੀ ਧਰਤੀ ਹੈ ਇਹਨੂੰ ਅਸੀਂ ਬਿਲਕੁਲ ਇਹ ਡਰੱਗ ਫ੍ਰੀ ਜ਼ੋਨ ਬਣਾ ਕੇ ਅਸੀਂ ਇੱਕ ਮਿਸਾਲ ਪੇਸ਼ ਕਰਨਾ ਚਾਹੁੰਦੇ ਹਾਂ ਨੇ ਇਹੋ ਕਰਾਂਗੇ ਜਿਹੜਾ ਜਿਹੜਾ ਜਿੱਥੇ ਵੀ ਕਿਤੇ ਥੋੜਾ ਬਹੁਤ ਕੋਈ ਗੈਪ ਹੈ ਕਮਿਊਨੀਕੇਸ਼ਨ ਗੈਪ ਹੈ ਅਸੀਂ ਉਹਨੂੰ ਠੀਕ ਕਰਕੇ ਲੋਕਾਂ ਦੇ ਮੇਲ ਮਲਾਪ ਨਾਲ ਹੀ ਚੱਲੂਗਾ ਕੰਮ ਕਿਉਂਕਿ ਜੇ ਲੋਕ ਦੱਸਣਗੇ ਕਿ ਆ ਇੱਥੇ ਹੁੰਦਾ ਜੀ ਇੱਥੇ ਬੋਰਡ ਥੱਲੇ ਆਉਂਦੇ ਆ ਜੀ ਇੱਥੇ ਪਿੱਪਲ ਥੱਲੇ ਆਉਂਦੇ ਆ ਜੀ 8:00 ਬਜ ਕੇ 8:00 ਮਿੰਟ ਤੋਂ ਆਉਂਦੇ ਆ ਜੀ ਤਾਂ ਫਿਰ ਅਸੀਂ ਜਿਹੜਾ ਉਹ ਐਕਸ਼ਨ ਜਲਦੀ ਲੈ ਸਕਦੇ ਆ ਸੋ ਇਸ ਪੱਖੋਂ ਅਸੀਂ ਸਖਤ ਅਦਾਇਤਾ ਕੀਤੀਆਂ ਨੇ ਕਿ ਪੁਲਿਸ ਦੇ ਵਿੱਚ ਅਸੀਂ ਚੇਂਜਸ ਵੀ ਬਹੁਤ ਵੱਡੀਆਂ ਕੀਤੀਆਂ ਰੀਸ਼ਫਲ ਹੋਤਾ ਬੀਬੀ ਸਾਲ ਤੋਂ ਉੱਥੇ ਬੈਠੇ ਸੀਗੇ ਯਾਰੀਆਂ ਰਿਸ਼ਤੇਦਾਰੀਆਂ ਉਸੇ ਲੱਕੇ ਚ ਹੋ ਗਈਆਂ ਤਾਂ ਹੁਣ ਅਸੀਂ ਡਿਵੀਜ਼ਨ ਲੈਵਲ ਤੇ ਬਹੁਤ ਜ਼ਿਆਦਾ ਰੀਸ਼ਫਲਿੰਗ ਹੋਈ ਹੈ ਅੰਮ੍ਰਿਤਸਰ ਵਾਲੇ ਦੀ ਡਿਊਟੀ ਸੰਗਰੂਰ ਆਈ ਹੈ ਸੰਗਰੂਰ ਵਾਲਿਆਂ ਦੀ ਡਿਊਟੀ ਗੁਰਦਾਸਪੁਰ ਗਈ ਹੈ ਤਾਂ ਕਿ ਕੋਈ ਐਦਾਂ ਦਾ ਸਾਡੇ ਕੋਲ ਸ਼ਿਕਾਇਤ ਨਾ ਆਵੇ ਕਿ ਪੁਲਿਸ ਨਾਲ ਮਿਲੀ ਹੋਈ ਹੈ ਸੋ ਇਹ ਅਸੀਂ ਸਾਰਾ ਕੁਝ ਸੀਰੀਅਸ ਲੈ ਕੇ ਅਸੀਂ ਆਪਣੇ ਵੱਲੋਂ ਮਤਲਬ ਕੋਈ ਐਫਰਟ ਛੱਡਾਂਗੇ ਨਹੀਂ ਕਿ ਅਸੀਂ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਣਾ ਹੈ ਐਨਐਚਏ ਐਨਐਚਏ ਪ੍ਰਾਈਮ ਮਿਨਿਸਟਰ ਰਿਵਿਊ ਮਿਨਿਸਟਰ ਕਾ ਕਰ ਰਹੇ ਨੇ ਤਾਂ ਸਾਡੇ ਅਫਸਰ ਵੀ ਜਾਣਗੇ ਤੇ ਨੈਸ਼ਨਲ ਹਾਈਵੇਅ ਅਥਾਰਟੀ ਨਾਲ ਸਾਡਾ ਸੰਪਰਕ ਹੈਗਾ ਇੱਕ ਇੱਕ ਦੋ ਜਗ੍ਹਾ ਤੇ ਹੈਗਾ ਐਕੁਇਜੀਸ਼ਨ ਦਾ ਥੋੜਾ ਜਿਹਾ ਕਿਉਂਕਿ ਉਹਦੀ ਮੈਂ ਚਿੱਠੀ ਵੀ ਲਿਖੀ ਸੀਗੀ ਐਚ ਐਮ ਸਾਹਿਬ ਨੂੰ ਕਿ ਸਾਡੀਆਂ ਜ਼ਮੀਨਾਂ ਨੂੰ ਜਿਹੜਾ ਤੁਸੀਂ ਛੱਤੀਸਗੜ੍ਹ ਨਾਲ ਜਾਂ ਉੜੀਸਾ ਨਾਲ ਕੰਪੇਅਰ ਨਾ ਕਰੋ ਸਾਡੇ ਕੋਲੇ ਬਹੁਤ ਇਨਚੈਂਜ ਸਾਡਾ ਉਪਜਾਊ ਹੈ ਇਸ ਕਰਕੇ ਜੇ ਭਾਦਾ ਰੋੜਾ ਮੈਂ ਰੌਲਾ ਤੁਸੀਂ ਕੋਈ ਚੀਜ਼ ਬੰਨਣ ਲੱਗਦੀ ਵੇਚਣੀ ਚਾਹੁੰਦੇ ਮੈਂ 10 ਲੱਖ ਦੇ ਰਿਹਾ ਇਹ ਕਿ ਲਾਅ ਐਂਡ ਆਰਡਰ ਕਿਧਰ ਆ ਗਿਆ ਵਿੱਚ ਉਹ ਹਰ ਗੱਲ ਤੇ ਕਹਿੰਦੇ ਨੇ ਲਾਅ ਐਂਡ ਆਰਡਰ ਲਾਅ ਐਂਡ ਆਰਡਰ ਸੋ ਸਾਡੇ ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਦਾ ਹੈ ਨਹੀਂ ਅਸੀਂ ਸਟੇਕ ਹੋਲਡਰਸ ਨਾਲ ਵੀ ਗੱਲ ਕਰਾਂਗੇ ਤੇ ਜਿੰਨਾ ਉਹਨਾਂ ਬਣਦਾ ਹੱਕ ਹੈ ਜਾਂ ਜਿੱਥੇ ਕੋਈ ਪੁਆਇੰਟ ਰੱਖਣਾ ਹੈ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ ਕਿਸਾਨਾਂ ਦੇ ਵਿੱਚ ਜਿਨ੍ਹਾਂ ਦੀਆਂ ਜ਼ਮੀਨਾਂ ਆ ਗਈਆਂ ਉਹਨਾਂ ਦਾ ਕੰਪਨਸੇਸ਼ਨ ਜਿੰਨਾ ਮੈਕਸਿਮਮ ਹੋਊਗਾ ਸੀ ਉਹ ਦਵਾ ਕੇ ਹੋਵੇ ਸੋ ਯੇ ਸੀਐਮ ਸਾਹਿਬ ਦੇ ਆਦੇਸ਼ਾ ਤੋਂ ਬਾਅਦ ਚੀਫ ਸਕੱਟਰੀ ਦੇਖੋ ਪਤਾ ਕੀ ਹੈ ਜੋ ਪਬਲਿਕ ਲਾਈਫ ਚ ਆ ਗਏ ਐਮਪੀ ਬਣ ਗਏ ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਬਣਾ ਉਹਨਾਂ ਨੂੰ ਚੁਣਿਆ ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਹਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿਰਤਾ ਫੈਲਦੀ ਹੈ ਗਲਤ ਗੱਲ ਹੈ ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ ਤਾਂ ਘਟੋ ਘਟ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਦੇ ਨਾਲ ਕੋਈ ਕਿਸੇ ਨੂੰ ਹੱਟ ਹੁੰਦਾ ਹੋਵੇ ਔਰ ਇਵਨ ਭਾਜਪੀ ਨੇ ਖੁਦ ਨੇ ਪੱਲਾ ਝਾੜ ਲਿਆ ਕਿ ਨਹੀਂ ਜੀ ਇਹ ਤਾਂ ਗਲਤ ਹੈ ਸੋ ਬੀਜੇਪੀ ਨੂੰ ਇੱਕ ਕੱਲਾ ਕੱਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾ ਸਾਡੀ ਜਾਨ ਲੈ ਲਓ ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਮਤਾ ਲਾਉਂਗੇ ਤਾਂ ਫਿਰ ਜਿਹੜਾ ਉਹ ਗੁੱਸਾ ਫਿਰ ਸਾਡਾ ਕਰਨਾ ਜਾਇਜ਼ ਬਣਦਾ ਸੋ ਮੈਂ ਇਹੀ ਕਹੂੰਗਾ ਬੀਜੇਪੀ ਦੀ ਸਰਕਾਰ ਨੂੰ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋ ਕਿ ਕੋਈ ਕੁਝ ਕਹਿ ਦਿੰਦਾ ਕੋਈ ਕੁਝ ਕਹਿ ਦਿੰਦਾ ਬਾਅਦ ਚ ਕਹਿੰਨ ਉਹ ਨਿੱਜੀ ਬਿਆਨ ਹੈ ਜੀ ਠੀਕ ਹੈ ਨਾ ਸੋ ਨਿੱਜੀ ਵੀ ਤਾਂ ਫਿਰ ਪਾਰਟੀ ਦੇ ਹੀ ਹੁੰਦਾ ਨਾ ਐ ਕਿ ਜੇ ਨਿੱਜੀ ਬਿਆਨ ਤਾਂ ਉਹਨੂੰ ਪਾਰਟੀ ਚੋਂ ਕੱਢੋ ਫਿਰ ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਦਾ ਕਦੇ ਕੁਝ ਬੋਲਦਾ ਹੈ ਨਾ